ਜਿਹੜੇ ਨਵੇਂ ਸਿਸਟਮ 'ਚ ਇਲੈਕਸ਼ਨਾਂ ਨੇ, ਇਹ ਪਹਿਲੀ ਵਾਰੀ 1998 ਤੋਂ ਸ਼ੁਰੂ ਹੋਈਆਂ। ਉਹ ਤੋਂ ਪਹਿਲਾਂ ਜਿਹੜਾ ਹੁੰਦਾ ਸੀ, ਇਹ ਤੋਂ ਪਹਿਲੀਆਂ ਜਿਹੜੀਆਂ ਇਲੈਕਸ਼ਨਾਂ ਪੁਰਾਣੇ ਸਿਸਟਮ 'ਚ ਹੋਈਆਂ, ਉਹ ਹੋਈਆਂ 1993 ਜਨਵਰੀ ਦੇ ਨੇੜੇ ਤੇੜੇ। ਉਦੋਂ ਕੀ ਹੁੰਦਾ ਸੀ ਵੀ ਪੋਲਿੰਗ ਤੋਂ ਇੱਕ ਦਿਨ ਪਹਿਲਾਂ ਪੋਲਿੰਗ ਸਟਾਫ ਪਿੰਡ 'ਚ ਆ ਜਾਂਦਾ ਸੀ, ਉੱਥੇ ਨੋਮੀਨੇਸ਼ਨ ਪੇਪਰ ਭਰਾ ਲੈਂਦੇ ਸੀ ਅਤੇ ਉੱਥੇ ਉਹਨਾਂ ਨੂੰ ਚੋਣ ਨਿਸ਼ਾਨ ਅਲਾਟ ਕਰ ਦਿੰਦੇ ਸੀ ਅਤੇ ਅਗਲੇ ਦਿਨ ਪੋਲਿੰਗ ਵੇਲੇ ਪੜਦੇ 'ਚ ਡੱਬੇ ਰੱਖੇ ਹੁੰਦੇ ਸੀ, ਡੱਬਿਆਂ ਦੇ ਉੱਤੇ ਚੋਣ ਨਿਸ਼ਾਨ ਛਪੇ ਹੁੰਦੇ ਸੀ, ਪਰਚੀ ਮਿਲਦੀ ਸੀ, ਜਿਹੜੇ ਉਮੀਦਵਾਰ ਨੂੰ ਉਹ ਚਾਹੁੰਦਾ ਸੀ ਜਾ ਕੇ ਉਸ ਡੱਬੇ 'ਚ ਆਪਦੀ ਪਰਚੀ ਪਾ ਦਿੰਦਾ ਸੀ। ਤਾਂ ਇਹ ਜਿਹੜਾ ਨਵਾਂ ਪੰਚਾਇਤੀ ਰਾਜ ਐਕਟ 1994 ਬਣਿਆ ਸੰਵਿਧਾਨ 'ਚ ਸੋਧ ਹੋਣ ਤੋਂ ਬਾਅਦ, ਉਹਦੇ 'ਚ ਇਹ ਹੋਇਆ ਵੀ ਜਿਹੜੇ ਜਾ ਕੇ ਰਿਟਰਨਿੰਗ ਅਫਸਰ ਕੋਲੇ ਕੁਛ ਦਿਨ ਪਹਿਲਾਂ ਤੁਹਾਨੂੰ ਫਾਰਮ ਭਰਨੇ ਪੈਂਦੇ ਆ, ਤਾਂ ਉੱਥੋਂ ਫਿਰ ਪੜਤਾਲ ਤੋਂ ਬਾਅਦ ਚੋਣ ਨਿਸ਼ਾਨ ਅਲਾਟ ਹੁੰਦੇ ਆ। ਫਿਰ ਜਿਹੜਾ ਡੱਬਿਆਂ 'ਚ ਪਾਉਣ ਦੀ ਬਜਾਏ ਸਟੈਂਪ ਪੇਪਰ ਵਾਲਾ ਪ੍ਰੋਗਰਾਮ ਸ਼ੁਰੂ ਹੋਇਆ। ਉਦੋਂ ਰੌਲਾ ਪੈਂਦਾ 1998 ਤੋਂ। ਹੁਣ ਦੇਖੋ ਵੀ ਇੱਕ ਪਿੰਡ ਦੇ ਵਿੱਚ ਜੇ ਔਸਤਨ 8 ਪੰਚ ਚੁਣਨੇ ਆ, ਇੱਕ sarpanch ਚੁਣਨਾ, 9 ਹੋ ਗਏ, ਦੋ ਦੋ ਉਮੀਦਵਾਰ ਖੜਨਗੇ, 18 ਤਾਂ ਉਮੀਦਵਾਰ ਹੀ ਹੋ ਗਏ। 18 ਦੇ ਨਾਲ 18 ਹੀ ਉਹਨਾਂ ਨੂੰ ਪ੍ਰਪੋਜ਼ ਕਰਨ ਵਾਲੇ ਅਤੇ 18 ਹੀ ਸੈਕਿੰਡ ਕਰਨ ਵਾਲੇ, ਅਤੇ 18 ਤੀਹ 54 ਇਹ ਹੋ ਗਏ। ਅਤੇ ਫਿਰ ਉਹਨਾਂ ਦੇ ਨਾਲ ਵੀ ਚਾਰ ਚਾਰ ਬੰਦੇ ਜਾਣੇ, ਇੱਕ ਗੱਡੀ ਇੱਕ ਨਾਲ ਭਰ ਕੇ ਜਾਣੀ ਹੈ, ਕਵਰਿੰਗ ਕੈਂਡੀਡੇਟ ਵੀ ਹੈ। ਅਤੇ BDO ਦਫ਼ਤਰ ਹੀ ਉਦੋਂ ਨੋਮੀਨੇਸ਼ਨ ਹੁੰਦੀ ਸੀ। ਗਾਹਾਂ 100 ਪੰਚਾਇਤਾਂ ਹੁੰਦੀਆਂ ਸੀ BDO ਦਫ਼ਤਰ, ਉੱਥੇ ਤਾਂ ਇੱਕ ਤਾਂ ਉਸ ਸਾਲ BDO heart attack ਨਾਲ ਹੀ ਮਰ ਗਿਆ ਸੀ। ਇੰਨਾ ਇਕੱਠ 'ਚ ਕੋਈ ਇੰਤਜ਼ਾਮ ਨਹੀਂ ਕੀਤਾ ਵੀ ਇੰਨੇ ਲੋਕਾਂ ਨੇ ਆਉਣਾ ਅਤੇ ਇੰਨੇ ਨੂੰ ਭੀੜ ਨੂੰ ਕਿੱਥੇ ਸਾਂਭਿਆ ਜਾਊਗਾ, ਪਾਣੀ ਦਾ ਕੀ ਇੰਤਜ਼ਾਮ ਹੋਊ, ਵਗੈਰਾ ਵਗੈਰਾ। ਚਲੋ ਉਹ ਤਾਂ ਲੰਘੀ। ਉਹ ਤੋਂ ਬਾਅਦ 2003 ਦੇ ਵਿੱਚ ਤਾਂ ਉਦੋਂ ਇਹ ਕਰਤਾ ਵੀ ਥੋੜ੍ਹਾ ਜਿਹਾ ਉਹਨਾਂ ਨੂੰ ਕਈ ਥਾਂ 'ਤੇ ਖੰਡਾਤਾ ਨੋਮੀਨੇਸ਼ਨ, ਉਹ ਕਲਸਟਰ ਕਹਿੰਦੇ ਸੀਗੇ ਵੀ 9 ਪੰਚਾਇਤਾਂ ਦਾ ਇੱਥੇ, 9 ਦਾ ਉੱਥੇ। ਤਾਂ ਉਦੋਂ ਵੀ ਇੰਨੀ ਖੱਜਲ ਖੁਆਰੀ ਹੋਈ, ਮੈਂ ਉਹ ਸਾਰੀ ਦੇਖੀ ਆ। ਅਖਬਾਰਾਂ ਨੂੰ ਮੈਂ ਉਦੋਂ ਪੱਤਰਕਾਰ ਨਹੀਂ ਸੀ ਹੁੰਦਾ, ਪਰ ਦੱਸ ਦਈਦਾ ਸੀ ਅਤੇ ਉਹ ਉਵੇਂ ਛਪੀਆਂ ਵੀ। ਕਹਿਣ ਦਾ ਭਾਵ ਵੀ ਮੈਂ ਸਾਰਾ ਕੁਛ ਨੇੜਿਓਂ ਹੋ ਕੇ ਦੇਖਿਆ ਅਤੇ ਇੰਨੀ ਖੱਜਲ ਖੁਆਰੀ ਹੁੰਦੀ ਹੈ, ਬੱਚੇ ਵਿਚਾਰੀਆਂ ਗੋਦੀ ਚੱਕੇ ਔਰਤਾਂ ਨੇ, ਉਹ ਉੱਥੇ ਬੈਠੀਆਂ ਰਹਿੰਦੀਆਂ, ਕੋਈ ਇੰਤਜ਼ਾਮ ਨਹੀਂ। ਹਾਲਾਂਕਿ ਐਕਟ ਦੇ ਵਿੱਚ ਲਿਖਿਆ ਕਿ ਕਿਸੇ ਦਾ ਨੋਮੀਨੇਸ਼ਨ ਪੇਪਰ ਕੋਈ ਵੀ ਭਰ ਸਕਦਾ, ਇਹ ਦੱਸਦੇ ਨਹੀਂ, ਪਤਾ ਹੀ ਨਹੀਂ ਲੋਕਾਂ ਨੂੰ। ਤਾਂ ਉਹ ਜਿਹੜਾ ਇੱਕ ਨਾਲ ਹੋਰ ਜਿਹੜਾ ਇਹਦਾ ਹੋਰ ਗੰਭੀਰ ਪੱਖ ਹੈ ਕਿ ਜਿਹੜਾ election ਸਟਾਫ ਆ ਉਹ ਘਿਓ ਖਿਚੜੀ ਹੁੰਦਾ ਬਾਹਰ ਅਰਜ਼ੀ ਨਵੀਸਾਂ ਨਾਲ, ਐਫੀਡੇਵਿਟ ਅਟੈਸਟ ਕਰਨ ਵਾਲਿਆਂ ਨਾਲ, ਟਾਈਪਿਸਟਾਂ ਨਾਲ, ਆਪਦੇ ਕੋਲੋਂ ਹੀ ਉੱਥੇ ਗੁੰਝਲਦਾਰ ਪਰਫਾਰਮਾ ਨਾ ਛਾਪ ਕੇ BDO ਦਫ਼ਤਰ 'ਚ ਲਾ ਦਿੰਦੇ ਵੀ ਆਹ ਕੁਛ ਚਾਹੀਦਾ, ਪੰਚ ਲਈ ਗੁਲਾਬੀ ਫਾਈਲ ਚਾਹੀਦੀ ਹੈ, sarpanch ਲਈ ਨੀਲੀ ਫਾਈਲ ਚਾਹੀਦੀ ਹੈ, ਅਤੇ ਇੱਕ ਤੁਸੀਂ ਜਿਹੜੀ ਵੋਟਰ ਲਿਸਟ ਆ ਉਹ ਵੀ ਅਟੈਸਟ ਕਰਾ ਕੇ ਲਿਆਉਣੀ, ਜਿਹਦੀ ਕਿਸੇ ਦੀ ਲੋੜ ਹੀ ਨਹੀਂ। ਅਤੇ ਹੋਰ ਦੇਖੋ, ਗੌਰਮੈਂਟ ਨੇ ਕਦੇ ਨਹੀਂ ਕਿਹਾ ਕਿ ਆਹ ਜਿਹੜਾ ਇੰਨਾ ਇੱਥੇ ਖੱਚ ਮੱਚ ਮੱਚੀ ਆ, ਅਸੀਂ ਗਾਹਾਂ ਨੂੰ ਇਹਦੇ 'ਚ ਸੁਧਾਰ ਕਰਾਂਗੇ। ਇਹ ਵੀ ਨਹੀਂ ਕਦੇ ਹੋਇਆ। ਹੁਣ ਪਿਛਲੇ ਸਮਿਆਂ ਦੇ ਵਿੱਚ ਜਿਹੜਾ ਇੰਨਾ ਗੁੰਝਲਦਾਰ ਸਿਸਟਮ ਆ, ਤੁਸੀਂ ਹੈਰਾਨ ਰਹਿ ਜਾਓਗੇ ਉਹ ਦੇਖ ਕੇ ਵੀ ਉਹ ਜਿਹੜਾ ਪੰਚਾਇਤੀ ਰਾਜ ਐਕਟ ਦੇ ਵਿੱਚ ਇਹ Election Commission, Punjab State Election Commission ਨੇ election ਕਰਾਉਣੀਆਂ ਹੁੰਦੀਆਂ, ਉਹਦੇ 'ਚ ਜਿਹੜਾ ਰੂਲ ਦੇ ਵਿੱਚ ਪਰਫਾਰਮਾ ਨੋਮੀਨੇਸ਼ਨ ਦਾ, ਉਹ ਤਾਂ ਇੱਕ ਫਾਰਮ ਦਾ ਹੀ ਆ, ਅਤੇ ਗਾਹਾਂ ਉਹਦੇ ਨਾਲ ਜਿਹੜਾ ਅਨੁਲੱਗ ਲਿਖਿਆ, ਸ਼ਾਇਦ ਅਨੈਕਸਚਰ ਕਹਿੰਦੇ ਆ ਵੀ ਹੋਰ, ਉਹ ਹੈਗਾ ਥੱਬਾ ਸਾਰਾ ਕਾਗਜ਼ਾਂ ਦਾ, ਉਹ ਭਰਨਾ। ਉਹ ਪਤਾ ਨਹੀਂ ਇਹ ਇਹਨਾਂ ਨੇ ਕਿੱਥੋਂ ਕੱਢ ਲਿਆ election ਕਮਿਸ਼ਨ ਨੇ। ਉਹ ਮੈਂ ਤੁਹਾਨੂੰ ਉਹਦੀਆਂ ਵੰਨਗੀਆਂ ਸੁਣਾਉਣਾ। ਉਹਦੇ 'ਚ ਕੀ ਪੁੱਛਿਆ ਗਿਆ, ਪੰਚ ਅਤੇ sarpanch ਦੀ election ਜਿਹੜੀ election ਲਈ ਕਾਗਜ਼ ਭਰਨ ਵੇਲੇ ਦੱਸੋ ਤੁਹਾਡੇ ਕੋਲੇ ਹਵਾਈ ਜਹਾਜ਼ ਕਿੰਨੇ ਨੇ? ਅੱਛਾ, ਇੱਥੇ ਬਸ ਨਹੀਂ, ਦੱਸੋ ਤੁਹਾਡੇ ਕੋਲੇ ਸਮੁੰਦਰੀ ਜਹਾਜ਼ ਕਿੰਨੇ ਨੇ? ਦੱਸੋ ਤੁਹਾਡੇ ਕੋਲੇ ਕਿਸ਼ਤੀਆਂ ਦਾ ਬੇੜੇ ਕਿੰਨੇ ਨੇ? ਦੱਸੋ ਤੁਹਾਡੇ ਕੋਲੇ ਸੋਨੇ ਦੀਆਂ ਇੱਟਾਂ ਕਿੰਨੀਆਂ ਨੇ? ਦੱਸੋ ਤੁਹਾਡੇ ਕੋਲੇ ਚਾਂਦੀ ਦੀਆਂ ਇੱਟਾਂ ਕਿੰਨੀਆਂ ਨੇ? ਇੰਨੇ ਉਹਨਾਂ ਦੇ ਕਾਲਮ। ਕੁਛ ਕੁ ਦੀ ਮੈਂ ਤੁਹਾਨੂੰ ਮਿਸਾਲ ਦਿੰਦਾ, ਜਿਹੜਾ ਵਿੱਤੀ ਲੈਣ ਦੇਣ ਆ, ਤੁਹਾਨੂੰ ਕਿਹਨੂੰ ਪੈਸੇ ਦਿੱਤੇ ਆ ਤਾਂ ਕਿਹਤੋਂ ਲਏ ਹੋਏ ਆ, ਉਹਦੇ 12 ਕਾਲਮ। ਆਮਦਨ ਕਰ, ਪੈਨ ਕਾਰਡ, IT return ਆਪਦੀਆਂ, ਤੁਹਾਡੀ ਪਤਨੀ ਦੀਆਂ ਅਤੇ ਤੁਹਾਡੇ ਬੱਚਿਆਂ ਦੀਆਂ, ਸਾਰਿਆਂ ਨੂੰ ਦੱਸੋ, ਉਹਦੇ 6 ਕਾਲਮ। ਅਦਾਲਤੀ ਕੇਸ ਜੇ ਤੁਹਾਡੇ 'ਤੇ ਕੋਈ ਚੱਲਿਆ, ਉਹਦੇ 12 ਕਾਲਮ। ਕਿਹੜਾ ਕੇਸ ਸੀ, ਕਿਹੜੀ ਦਫਾ ਲੱਗੀ ਸੀ, ਕਿਹੜੇ ਜੱਜ ਦੇ ਚੱਲਿਆ, ਲਾਸਟ ਤਰੀਕ ਕਿਹੜੀ ਸੀ ਅਤੇ ਆਉਣ ਵਾਲੀ ਤਰੀਕ ਕਿਹੜੀ ਆ, ਜੇ ਤੁਸੀਂ ਉਹਦੇ ਖਿਲਾਫ ਅਪੀਲ ਪਾਈ ਹੋਈ ਆ, ਉਹ ਕਿੱਥੇ ਪਾਈ ਆ, ਕੀ ਆ, ਇਹ ਬੰਦਾ ਉੱਥੇ ਜਾ ਕੇ ਕਿੱਥੇ ਲੱਭੇ। ਫਿਰ ਤੁਹਾਡੇ ਕੋਲੇ ਖੇਤੀ ਵਾਲੀ ਜ਼ਮੀਨ ਕਿੰਨੀ ਆ, ਉਹਦੇ ਖਸਰਾ ਨੰਬਰ ਲਿਆਓ। ਹੁਣ ਬੰਦਾ ਪਟਵਾਰੀ ਕੋਲੇ ਜਾਵੇ, ਖਸਰਾ ਨੰਬਰ ਲਿਆਵੇ, ਕੀ ਕਰੇ। ਜਿਹੜੀ ਚੱਲ ਪ੍ਰਾਪਰਟੀ ਆ, ਉਹਦੇ 9 ਕਾਲਮ, ਅਚੱਲ ਪ੍ਰਾਪਰਟੀ 'ਤੇ 31 ਕਾਲਮ, ਬਕਾਇਆ ਰਕਮਾਂ ਤੁਹਾਡੇ ਕੋਲੇ, ਉਹਦੇ 17 ਕਾਲਮ। ਬਕਾਇਆ ਕਾਹਦੇ ਵੀ ਤੁਸੀਂ ਉੱਥੇ ਜਿਹਦਾ ਜਿਹਦਾ ਬਕਾਇਆ ਰਹਿੰਦਾ ਉਹਦੀ ਉੱਥੇ ਲਿਸਟ ਦੇ ਦੇਵੇ ਪੰਚਾਇਤ, ਉਹਦੇ ਰੱਦ ਹੋ ਜਾਣ, ਬਾਕੀਆਂ ਦੇ ਚੱਲਦੇ ਰਹਿਣ। ਜਿਹੜੀ ਵਿੱਦਿਅਕ ਯੋਗਤਾ, ਹਾਲਾਂਕਿ ਵਿੱਦਿਅਕ ਯੋਗਤਾ ਦੀ ਕੋਈ ਲੋੜ ਨਹੀਂ ਹੈ ਪੰਚਾਇਤ ਦੇ ਵਿੱਚ, ਵਿੱਦਿਅਕ ਯੋਗਤਾ ਦੇ 10 ਕਾਲਮ ਨੇ।
ਤੁਸੀਂ ਕਿਹੜੀ ਯੂਨੀਵਰਸਿਟੀ ਤੋਂ ਕਰੀ ਹੈ, ਕਿਹੜੇ ਸਾਲ ਕਰੀ ਹੈ, ਕਿਹੜਾ ਕਿਹੜਾ ਤੁਹਾਡਾ ਡਿਪਲੋਮਾ ਕੋਰਸ ਆ, ਕੀ ਆ, ਜੋ ਕੁਛ ਹੈ ਤੁਸੀਂ ਪੜ੍ਹਿਆ ਲਿਖਿਆ ਉਹ ਦੇਣਾ। ਹੁਣ ਕਈਆਂ ਨੂੰ ਯਾਦ ਵੀ ਨਹੀਂ ਹੁੰਦਾ ਮੈਂ ਕਿਹੜੇ ਸਾਲ 'ਚ ਕਰੀ ਹੈ, ਉਹ ਸਰਟੀਫਿਕੇਟ ਵੀ ਨਹੀਂ ਲੱਭਦੇ। ਜਾਣੀ ਇਹ ਤਾਂ ਮੈਂ ਕਹਿਣ ਦਾ ਮਤਲਬ ਵੀ ਬੇਲੋੜਾ ਕਿੰਨਾ ਕੁਛ ਆ। ਜਿਹੜਾ ਕੁਛ ਕਰਨ ਵਾਲਾ, ਜਿਹੜਾ ਇੱਕ ਫਾਰਮ ਮੈਂ ਦੱਸਦਾ ਨਾ, ਉੱਥੇ ਦੇਖੋ ਇਹ ਦਫ਼ਤਰਸ਼ਾਹੀ ਅਫਸਰਸ਼ਾਹੀ ਕਰਦੀ ਕੀ ਆ। ਉੱਥੇ ਇੱਕ ਕਾਲਮ ਆ, ਸਿਰਫ ਉਹਦੇ 'ਚ ਲਿਖਿਆ, ਦੂਜਾ ਕਾਲਮ ਹੀ ਆ ਦਫ਼ਤਰ ਦਾ ਨਾਂ। ਹੁਣ ਕਿਹੜੇ ਦਫ਼ਤਰ ਦਾ ਨਾਂ ਲਿਖਣਾ? ਹੁਣ ਅੰਗਰੇਜ਼ੀ ਜਿਹੜਾ ਛਪਿਆ ਹੋਇਆ ਮੈਂ ਰੂਲ ਪੜ੍ਹਿਆ, ਉਹਦੇ 'ਚ ਲਿਖਿਆ ਆਫਿਸ। ਆਫਿਸ ਇਹ ਕਹਿੰਦੇ ਆ ਵੀ ਤੁਸੀਂ which office did you held, ਵੀ ਤੁਸੀਂ ਕਿਹੜੇ ਅਹੁਦੇ 'ਤੇ ਰਹੇ ਹੋ, ਪੁੱਛਣਾ ਤਾਂ ਇਹ ਹੁੰਦਾ। ਉਹ ਚਾਹੀਦਾ ਤਾਂ ਇਹਦਾ ਇਹ ਸੀਗਾ ਵੀ ਤੁਸੀਂ ਕਿਹੜੇ ਅਹੁਦੇ ਲਈ ਇਹ ਕਾਗਜ਼ ਭਰ ਰਹੇ ਹੋ, ਸਿਰਫ ਇੰਨਾ ਹੀ ਦੱਸਣਾ ਸੀ ਪੰਚ ਜਾਂ sarpanch. ਇਹ ਜਿਹੜਾ ਇਹਨਾਂ ਨੇ ਖੁਦ ਛਾਪਿਆ, ਜਿਹੜਾ ਐਕਟ ਦੇ ਵਿੱਚ ਰੂਲ ਦੇ ਵਿੱਚ ਦਿੱਤਾ, ਉਹਦੇ 'ਚ ਦਫ਼ਤਰ ਆ, ਉਹਦੇ 'ਚ ਇਹ ਨਹੀਂ ਲਿਖ ਸਕੇ ਵੀ ਕਿਹੜੇ ਅਹੁਦੇ ਲਈ election ਲੜ ਰਹੇ ਹੋ। ਫਿਰ ਕੁਛ ਜਿਹੜੇ ਵਾਰਡ ਆ ਜਨਰਲ ਨੇ, ਕੁਛ ਫੀਮੇਲ ਲਈ ਰਿਜ਼ਰਵ ਨੇ, ਉਹਦਾ ਕਾਲਮ ਨਹੀਂ ਵੀ are you male or female. ਅਨੁਸੂਚਿਤ ਜਾਤੀ ਦਾ ਲਿਖਿਆ ਵੀ ਦੱਸੋ ਹੈਗੇ ਹੋ ਤਾਂ ਕੀ ਤੁਹਾਡੀ ਜਾਤੀ ਆ। ਇੱਕ ਜਿਹੜੀਆਂ ਪੰਚਾਇਤ ਦੀਆਂ ਪੰਚਾਂ ਦੀਆਂ ਇਲੈਕਸ਼ਨਾਂ ਨੇ, ਉਹ ਕੁਛ ਪਿੰਡਾਂ ਦੇ ਵਿੱਚ ਬੈਕਵਰਡ ਕਲਾਸ ਲਈ ਵੀ ਰਿਜ਼ਰਵ ਨੇ, ਬੈਕਵਰਡ ਕਲਾਸ ਦਾ ਕਾਲਮ ਹੈ ਨਹੀਂ। ਅਤੇ ਜਿਹੜੇ ਜ਼ਰੂਰੀ ਕੰਮ ਆ ਉਹ ਹੈ ਨਹੀਂ ਗੇ, ਅਤੇ ਜਿਹੜੇ ਆ ਬੇਵਜ੍ਹਾ ਵਾਲੇ ਆ ਇਹ ਦਿੱਤੇ ਪਏ ਆ। ਆਹ ਮੇਰੇ ਕੋਲੇ ਪਿਛਲੇ ਫਾਰਮ ਨੇ। MLA MP ਦੀਆਂ ਇਲੈਕਸ਼ਨਾਂ ਦੇ ਵਿੱਚ ਉਹਦੀ ਪ੍ਰਾਪਰਟੀ ਦੀ ਡਿਟੇਲ ਮੰਗਦੇ ਆ। ਉਹ ਇਸ ਕਰਕੇ ਮੰਗਦੇ ਆ ਕਿ ਨੈਕਸਟ election ਵੇਲੇ ਵੋਟਰਾਂ ਨੂੰ ਪਤਾ ਲੱਗ ਸਕੇ ਵੀ ਪਹਿਲਾਂ ਇਹਦੇ ਕੋਲ ਇੰਨਾ ਖਜ਼ਾਨਾ ਸੀ, ਐਤਕੀ ਇੰਨਾ ਵੱਧ ਗਿਆ। ਉਹ ਜਿਹੜਾ ਉਹਨਾਂ ਦੀ ਵੈਬਸਾਈਟ 'ਤੇ ਵੀ ਪਾਇਆ ਹੁੰਦਾ, ਜਿੱਥੋਂ ਲੋਕ ਦੇਖ ਸਕਦੇ ਆ। ਇਹ ਤਾਂ ਇਹਨਾਂ ਕੋਲੇ ਤਾਂ ਵੈਬਸਾਈਟ ਵੈਸੇ ਹੀ ਹੈ ਨਹੀਂ election punjab ਦੇ election ਕਮਿਸ਼ਨ ਕੋਲੇ।
ਉਹਦਾ ਸਟਾਫ ਹੈ।
ਇਹਦਾ ਸਟਾਫ ਵੀ, ਇਹਦਾ ਮਤਲਬ ਕੀ ਆ? ਇੰਨਾ ਕੁਛ ਗੁੰਝਲਦਾਰ ਕਰਕੇ ਕੌਣ ਫਾਰਮ ਭਰੂ? ਅੱਛਾ, ਫਿਰ ਇਹ ਆ ਵੀ ਤੁਸੀਂ ਘੱਟੋ ਘੱਟ ਇੰਨਾ ਤਾਂ ਕਰੋ, ਇਹਨੂੰ ਫਾਰਮ ਨੂੰ ਤਾਂ ਪਹਿਲਾਂ ਜਾਰੀ ਕਰ ਦਿਓ, ਇਲੈਕਸ਼ਨਾਂ ਤੋਂ 10-15 ਦਿਨ ਪਹਿਲਾਂ ਫਾਰਮ ਜਾਰੀ ਕਰ ਦਿਓ। ਇੱਕ ਇਹਨਾਂ ਦੀ ਨਾ ਬੁੱਕਲੈਟ ਹੁੰਦੀ ਹੈ ਜਿਹੜੇ ਇਹ ਪ੍ਰਜ਼ਾਈਡਿੰਗ ਅਫਸਰ ਨੂੰ ਦਿੰਦੇ ਆ, ਰੂਲ ਬੁੱਕ ਕਹਿੰਦੇ ਆ। ਉਹ ਤੁਸੀਂ ਕਿਤਾਬ ਆ ਉਹ ਪਬਲਿਕ ਕਰ ਦਿਓ, ਉਹਦਾ ਮੁੱਲ ਰੱਖ ਦਿਓ, ਜਿਹਨੂੰ ਲੋੜ ਆ ਖਰੀਦ ਲਵੇ। ਉੱਥੇ ਲਿਖਿਆ ਹੁੰਦਾ ਓਨਲੀ ਫੋਰ ਅਫੀਸ਼ੀਅਲ ਪਰਪਸ। ਤੇ ਅਫੀਸ਼ੀਅਲ ਪਰਪਸ ਕਾਹਦਾ? ਜਿਨ੍ਹਾਂ ਤੋਂ ਭਰਾਉਣੇ ਉਹਨਾਂ ਨੂੰ ਕਿਉਂ ਨਾ ਪਤਾ ਲੱਗੇ? ਤੁਸੀਂ ਜਾਣ ਕੇ ਲੁਕੋ ਰੱਖਣਾ ਚਾਹੁੰਦੇ ਹੋ। ਹੁਣ ਇਹ ਵੀ ਨਹੀਂ ਹੈ, ਹੁਣ ਔਨਲਾਈਨ ਵਗੈਰਾ ਤਾਂ ਕਿੱਥੋਂ ਕਰ ਦੇਣਗੇ ਵੀ ਔਨਲਾਈਨ ਫਾਰਮ ਭਰ ਦਿਓ। ਆਪਦੀ ਵੈਬਸਾਈਟ ਬਣਾਉਣ, ਉਹਦੇ 'ਤੇ ਆ ਸਾਰਾ ਕੁਝ ਪਹਿਲਾਂ ਹੀ ਪਾ ਦੇਣ। ਫਾਰਮ ਤਾਂ ਕੋਈ ਦੇਖਦਾ ਹੀ ਨਹੀਂ, ਨਾ ਹੀ ਦੇਖਣ ਲਈ ਇਹ ਹੈਗੇ ਨੇ, ਨਾ ਹੀ ਇਹਨਾਂ ਦਾ ਕੋਈ ਪਰਪਸ ਆ।
politically ਰੱਦ ਹੁੰਦੇ ਆ। ਉੱਥੇ ਚੱਜ ਨਾਲ ਤੁਹਾਨੂੰ ਰਸੀਦ ਵੀ ਨਹੀਂ ਦਿੰਦੇ। ਹੁਣ ਜਿਵੇਂ ਆਪਾਂ ਪਾਸਪੋਰਟ ਭਰਦੇ ਹਾਂ, ਪਾਸਪੋਰਟ ਔਨਲਾਈਨ ਭਰ ਦਿੰਦੇ ਹਾਂ, ਜਿੱਥੋਂ ਅਗਲਾ ਮਰਜ਼ੀ ਭਰਾਵੇ, ਤਾਂ ਉਹਦਾ ਪ੍ਰਿੰਟ ਆਊਟ ਉੱਥੇ ਪਾਸਪੋਰਟ ਦਫ਼ਤਰ 'ਚ ਕੱਢ ਦਿੰਦੇ ਆ ਅਤੇ ਆਪਾਂ ਤੋਂ ਸਾਈਨ ਕਰਾ ਲੈਂਦੇ ਆ। ਚਾਹੀਦਾ ਤਾਂ ਇਹੀ ਆ ਵੀ ਔਨ the record ਵੀ ਰਹਿ ਜੇ ਵੀ ਇਹਨੇ ਫਾਰਮ ਭਰਿਆ ਅਤੇ ਰਸੀਦ ਆਟੋਮੈਟਿਕਲੀ ਜਦੋਂ ਉੱਥੇ ਜੋ ਤੁਸੀਂ ਫੀਸ ਦੇਣੀ ਆ, ਜੋ 500 1000 ਰੁਪਈਏ ਹੈਗੀ ਆ, ਉਹ ਦਿਓ ਅਤੇ ਤੁਹਾਡੇ ਕੋਲ ਰਸੀਦ ਹੋਊਗੀ। ਰਸੀਦ ਨਹੀਂ ਦਿੰਦੇ। ਅਤੇ ਜਿਹੜੀ ਕੋਈ ਉਹਦੇ 'ਚ ਹੁਣ ਜਿਵੇਂ ਮੰਨ ਲਓ ਵੀ ਮੇਰਾ 17 ਨੰਬਰ ਆ ਵੋਟਰ ਲਿਸਟ 'ਚ, ਮੈਂ 17 ਭਰਤਾ, ਮੂਹਰੇ ਦੂਆ ਪਾ ਤਾ, 217 ਬਣ ਗਿਆ। ਉਹਨਾਂ ਨੇ ਕਹਿਣਾ ਵੀ ਤੇਰਾ ਤਾਂ 217, ਸਾਨੂੰ ਨਾਂ ਨਹੀਂ ਲੱਭਿਆ, ਉਹ ਰੱਦ ਕਰਦੇ ਆ। ਜਾਣੀ ਇਹ ਰੱਦ ਹੁੰਦੇ ਆ ਪੋਲੀਟੀਕਲੀ, ਚਾਹੇ ਕੁਛ ਕਰਦੇ ਆ। ਜੇ ਔਨਲਾਈਨ ਹੋਵੇ ਫਿਰ ਬਹਾਨਾ ਨਹੀਂ ਮਿਲ ਸਕਦਾ ਰੱਦ ਕਰਨ ਦਾ ਵੀ ਤੇਰੇ 'ਚ ਆਹ ਗਲਤੀ ਸੀਗੀ। ਹੁਣ ਤੁਸੀਂ ਦੇਖੋ ਵੀ ਹਰੇਕ ਨੂੰ ਕਹਿੰਦੇ ਆ ਵੀ ਤੂੰ ਨੋ ਡਿਊ ਸਰਟੀਫਿਕੇਟ ਲਿਆ। ਉਹ ਪਹਿਲਾਂ ਸੈਕਟਰੀ ਕੋਲੇ ਜਾਂਦਾ, ਫਿਰ BDO ਕੋਲੇ ਜਾਂਦਾ, ਫਿਰ BDO ਕਹਿੰਦਾ ਇੱਕ ਐਫੀਡੇਵਿਟ ਲਾ ਨਾਲ, ਫਿਰ ਉਹ ਬੰਦਾ ਐਫੀਡੇਵਿਟ ਟਾਈਪ ਕਰਾਉਂਦਾ, ਫਿਰ ਅਟੈਸਟ ਕਰਾਉਂਦਾ ਕਿਸੇ ਤੋਂ, ਫਿਰ BDO ਕੋਲੇ ਜਾਂਦਾ। BDO ਕੋਲੇ ਇੰਨੀ ਭੀੜ ਲੱਗੀ ਹੁੰਦੀ ਹੈ, ਮਿਲ ਹੀ ਨਹੀਂ ਸਕਦਾ। ਬਹੁਤ ਲੋਕਾਂ ਦੇ ਤਾਂ ਐਂ ਰਹਿ ਜਾਂਦੇ ਆ, ਉਹ 3 ਕੁ ਦਿਨ ਹੁੰਦੇ ਆ। ਜੇ ਇਹ ਘੱਟੋ ਘੱਟ ਇਹ ਫਾਰਮ ਹੀ ਪਹਿਲਾਂ ਜਾਰੀ ਕਰ ਦੇਣ ਤਾਂ ਲੋਕਾਂ ਨੂੰ ਇੰਨਾ ਤਾਂ ਪਤਾ ਲੱਗ ਜੇ ਅਸੀਂ ਆਹ ਕੁਛ ਕਰਨਾ। ਫਿਰ ਉੱਥੇ ਲਿਖ ਦਿੰਦੇ ਜੀ ਜਿਹੜੀ ਵੋਟਰ ਲਿਸਟ ਆ ਨਾ, ਉਹ ਤੁਸੀਂ BDO ਤੋਂ ਅਟੈਸਟ ਕਰਾ ਕੇ ਲਿਆਓ, ਵੀ ਲਿਸਟ ਦੇ ਮਾਲਕ ਤਾਂ ਤੁਸੀਂ ਆ, ਲਿਸਟ ਤੁਹਾਡੇ ਕੋਲੇ ਪਈ ਹੈ। ਅੱਛਾ, ਫਿਰ ਹੋਰ ਕੀ ਹੈ, ਅੱਜ ਤੱਕ ਜੇ election ਕਮਿਸ਼ਨ ਹੋਰ ਨਹੀਂ ਕੁਛ ਕਰ ਸਕਦਾ, ਘੱਟੋ ਘੱਟ ਵਾਰਡਬੰਦੀ ਦੀ ਲਿਸਟ ਜਾਰੀ ਕਰ ਦੇਵੇ, sarpanchi ਦੀ ਲਿਸਟ ਜਾਰੀ ਕਰ ਦੇਵੇ ਵੀ ਜਿਹੜੀ sarpanchi ਆ ਓਪਨ ਆ, ਸ਼ਡਿਊਲ ਕਾਸਟ ਲਈ ਆ, ਔਰਤ ਲਈ ਆ, ਕਿਹਦੇ ਲਈ, ਉਹ ਵੀ ਨਹੀਂ ਹੈ ਕੁਛ। ਇੱਕ ਜਿਹੜੀ ਵੱਡੀ ਟ੍ਰੈਜਡੀ ਹੋਰ ਆ, ਕਦੇ ਕਿਸੇ political ਪਾਰਟੀ ਨੇ ਇਹ ਇਸ਼ੂ ਨਹੀਂ ਉਠਾਇਆ। ਇੱਕ ਵਾਰੀ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ, 5 ਸਾਲ 'ਤੇ ਗੱਲ ਗਈ, 5 ਸਾਲ ਬਾਅਦ ਫਿਰ ਖੱਜਲ ਖੁਆਰੀ ਹੁੰਦੀ ਹੈ, ਫਿਰ ਭੁੱਲ ਭੁਲਾ ਜਾਂਦੇ ਆ। ਨਾ ਕਿ ਕਿਸੇ ਕਿਸਾਨ ਯੂਨੀਅਨ ਨੇ ਕਿਹਾ ਹੈ। ਹੁਣ ਕਿਸਾਨ ਜਿਹੜੇ ਆ ਪਿੰਡਾਂ 'ਚ ਹੀ ਰਹਿੰਦੇ ਆ, ਪੰਚਾਇਤਾਂ ਨਾਲ ਹੀ ਤਾਲੁਕ ਹੈ, ਨਾ ਕਦੇ ਉਹਨਾਂ ਨੇ ਆਵਾਜ਼ ਉਠਾਈ ਹੈ। ਜਿਹੜੀ ਆਪੋਜੀਸ਼ਨ 'ਚ ਹੁੰਦੀ ਸੀ ਜਾਂ ਅੱਜ ਰੂਲਿੰਗ 'ਚ ਆ, ਨਾ ਕਦੇ ਉਹਨਾਂ ਨੇ ਉਠਾਈ ਆ। ਜਿਹੜੀ ਅੱਜ ਆਪੋਜੀਸ਼ਨ 'ਚ ਆ, ਉਹ ਤਾਂ ਘੱਟੋ ਘੱਟ ਉਠਾਈ ਸਕਦੀ ਆ, ਇੱਕ ਨੂੰ ਛੱਡ ਕੇ ਬਾਕੀ ਸਾਰੀਆਂ ਪਾਰਟੀਆਂ ਤਾਂ ਆਪੋਜੀਸ਼ਨ 'ਚ ਹੀ ਆ। ਹਾਲਾਂਕਿ ਜਿਹੜੇ ਹਰੇਕ ਪਾਰਟੀ ਨੂੰ ਗਰਾਸ ਰੂਟ ਦਾ ਵਰਕਰ ਆ, ਉਹ ਪੰਚਾਇਤ ਇਲੈਕਸ਼ਨਾਂ 'ਚੋਂ ਮਿਲਦਾ, ਉਹਨਾਂ ਨੂੰ ਲਾਵਾਰਸ ਛੱਡ ਦਿੰਦੇ ਆ ਆਪਦੇ ਕੀਤੇ ਕਰਾਏ 'ਤੇ। ਜਿਹੜੇ ਦੇਖੋ ਕਿੱਡੀਆਂ ਕਿੱਡੀਆਂ ਇਹ ਗਲਤੀਆਂ ਕਰਦੇ ਆ ਸਰਕਾਰਾਂ ਪੰਚਾਇਤਾਂ ਦੇ ਮਾਮਲੇ 'ਚ। ਆਹ ਹੁਣ ਤੁਸੀਂ ਪਿੱਛੇ ਜਿਹੇ ਦੇਖਿਆ, ਪੰਚਾਇਤਾਂ ਭੰਗ ਕੀਤੀਆਂ, ਹੋ ਹੀ ਨਹੀਂ ਸਕਦੀਆਂ। ਜਿਹੜਾ ਭਾਰਤ ਦਾ ਸੰਵਿਧਾਨ ਆ, ਉਹਨੂੰ ਇਹ ਓਵਰਰੂਲ Punjab ਵਿਧਾਨ ਸਭਾ ਨਹੀਂ ਕਰ ਸਕਦੀ। ਉਹਦੇ 'ਚ ਲਿਖਿਆ ਹੈ ਵੀ 5 ਸਾਲ ਦੀ ਉਹਦੀ ਟਰਮ ਆ। ਜੇ ਕੋਈ ਕਿਸੇ ਖਾਸ ਰੀਜਨ ਤੋਂ ਪੰਚਾਇਤ ਭੰਗ ਕਰਨੀ ਪੈ ਗਈ, ਮੰਨ ਲਓ 3 ਸਾਲ ਬਾਅਦ ਭੰਗ ਕਰਤੀ, ਇਲੈਕਸ਼ਨਾਂ ਹੋਣਗੀਆਂ ਤਾਂ ਉਹਦੀ ਮਿਆਦ ਪਿਛਲੇ ਰਹਿੰਦੀ 2 ਸਾਲ ਹੋਊਗੀ।
ਇਹ ਸਾਰਿਆਂ ਨੂੰ ਪਤਾ ਸੀ, ਜਾਂ ਨਹੀਂ ਪਤਾ ਸੀ ਫਿਰ ਵੀ ਨਲਾਇਕੀ ਹੈ। ਹੁਣ ਆਹ ਜਿਹੜਾ ਕੁਛ ਕਰਦੀ ਆ, ਜੇ ਅਫਸਰਸ਼ਾਹੀ ਆਪਦੀ ਮਰਜ਼ੀ ਨਾਲ ਕਰਦੀ ਆ ਜਾਂ ਕਲਰਕਸ਼ਾਹੀ ਮਰਜ਼ੀ ਨਾਲ ਕਰਦੀ ਹੈ, ਤੇ ਇਹ ਨਹੀਂ ਦੇਖ ਰਹੀਆਂ ਸਰਕਾਰਾਂ, ਫਿਰ ਵੀ ਨਲਾਇਕੀ ਹੈ। ਜੇ ਇਹਨਾਂ ਦੀ ਮਿਲੀ ਭੁਗਤ ਨਾ ਹੁੰਦਾ, ਫਿਰ ਵੀ ਨਲਾਇਕੀ ਹੈ। ਐਡੀ ਇੱਕ ਬੱਜਰ ਮੈਂ ਗਲਤੀ ਦੱਸਦਾ ਇਹਨਾਂ ਨੂੰ, ਪਿਛਲੇ ਟਾਈਮ 'ਚ ਜਿਹੜੀ ਸਰਕਾਰਾਂ ਨੇ ਕੀਤੀ, ਨਾ ਕਿਸੇ ਆਪੋਜੀਸ਼ਨ ਨੇ ਮਸਲਾ ਉਠਾਇਆ। ਜਿਹੜੀ 2008 ਵਾਲੀ election ਸੀਗੀ, ਉਹਦੇ 'ਚ ਸਰਪੰਚਾਂ ਨੂੰ ਸਹੁੰ ਹੀ ਨਹੀਂ ਚੁਕਾਈ, ਜਿਹੜਾ ਕਿ ਆ ਪੰਚਾਇਤੀ ਰਾਜ ਐਕਟ ਦੀ ਦਫਾ 13 'ਚ ਸਹੁੰ ਚੁਕਾਉਣੀ ਲਾਜ਼ਮੀ ਆ। ਉਦੋਂ ਪੰਚਾਂ ਨੇ sarpanch ਚੁਣੇ, ਪੰਚਾਂ ਨੂੰ ਤਾਂ ਸਹੁੰ ਚੁਕਾਤੀ, sarpanch ਜਦੋਂ ਚੁਣਿਆ ਗਿਆ ਉਹਨੇ ਆਪਦੀ ਥਾਂ ਚੱਕਣੀ ਸੀ, ਪੰਚਾਂ ਨੇ ਆਪਦੀ ਥਾਂ ਚੱਕਣੀ ਸੀ। ਉਹ ਜਾਣੀ ਜਿਵੇਂ ਆਪਾਂ ਕਹੀਏ ਨਾ ਕੋਈ ਵਜ਼ੀਰ ਬਿਨਾਂ ਸਹੁੰ ਤੋਂ ਬਣ ਜੇ, ਉਹ ਮਹਿਕਮਾ ਚਲਾਈ ਜਾਵੇ, ਤੇ ਇਹ ਉਹ ਦੇਖ ਲੈ ਵੀ ਬਿਨਾਂ ਕਾਨੂੰਨ ਤੋਂ sarpanch ਬਣੇ, ਕਿੰਨੀਆਂ ਗਰਾਂਟਾਂ ਉਹਨਾਂ ਨੇ ਵਰਤ ਲਈਆਂ, ਕਿਸੇ ਨੇ ਨਹੀਂ ਪੁੱਛਿਆ। ਉਹੀ ਵੀ ਚੇਤਾ ਭੁੱਲ ਗਿਆ ਤਾਂ ਭੁੱਲ ਗਿਆ ਸੀ, ਚਲੋ ਛੱਡੋ ਪਰਾਂ। ਤੇ ਆਹ ਜਿਹੜੇ ਕਹਿੰਦੇ ਨਹੀਂ, ਇਹ ਦੱਸੋ ਤੁਹਾਡੇ ਕੋਲੇ ਸੋਨੇ ਦੀਆਂ ਇੱਟਾਂ ਕਿੰਨੀਆਂ ਨੇ, ਤੁਸੀਂ ਖਸਰਾ ਨੰਬਰ ਦੱਸੋ, ਤੁਸੀਂ ਅਦਾਲਤੀ ਕੇਸਾਂ ਦਾ ਸਾਰਾ ਸਾਨੂੰ ਵੇਰਵਾ ਲਿਆ ਕੇ ਦਿਓ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।